ਐਫਐਸਐਲ ਦੀ ਰਿਪੋਰਟ ਆਤਿਸ਼ੀ ਮਾਮਲੇ ਦੇ ਵਿੱਚ ਜਨਤਕ ਹੋ ਗਈ ਹੈ। ਦਰਅਸਲ ਦਿੱਲੀ ਜਿਹੜੇ ਵਿਧਾਨ ਸਭਾ ਸਪੀਕਰ ਹੈ, ਉਹਨਾਂ ਨੇ ਖੁਦ ਇਹ ਰਿਪੋਰਟ ਜਨਤਕ ਕੀਤੀ ਹੈ ਔਰ ਉਸ ਤੋਂ ਬਾਅਦ ਹੁਣ ਧੱਜੀਆਂ ਉੱਡ ਗਈਆਂ ਨੇ। ਆਤਿਸ਼ੀ ਔਰ ਆਮ ਆਦਮੀ ਪਾਰਟੀ ਲਗਾਤਾਰ ਕਲੇਮ ਕਰ ਰਹੀ ਸੀ ਕਿ ਇਹ ਵੀਡੀਓ ਡਾਕਟਰਡ ਹੈ, ਯਾਨੀ ਕਿ ਮੋਰਫ ਕੀਤੀ ਗਈ ਵੀਡੀਓ ਹੈ, ਪਰ ਹੁਣ ਇਸ ਵੀਡੀਓ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਹੈ ਕਿ ਵੀਡੀਓ ਬਿਲਕੁਲ ਸਹੀ ਹੈ, ਯਾਨੀ ਕਿ ਆਤਿਸ਼ੀ ਨੇ ਜੋ ਕਿਹਾ ਉਹ ਇਨ ਬਿਨ ਜਿਹੜਾ ਵਾਇਰਲ ਕੀਤਾ ਗਿਆ। ਇਹਦਾ ਮਤਲਬ ਕਿ ਆਤਿਸ਼ੀ ਨੇ ਜੋ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਕਿਹਾ, ਉਹ ਬਿਲਕੁਲ ਸਹੀ ਤੇ ਦਰੁਸਤ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਦਿਖਾਇਆ ਗਿਆ। ਸੋ ਸਵਾਲ ਖੜਾ ਇਹ ਹੁੰਦਾ ਆ ਕਿ ਆਮ ਆਦਮੀ ਪਾਰਟੀ ਹੁਣ ਇੱਥੇ ਕੀ ਸਟੈਂਡ ਕਰੇਗੀ। ਇਸੇ ਕੜੀ ਦੇ ਵਿੱਚ ਦਿੱਲੀ ਦੀ ਜਿਹੜੀ ਸੀਐਮ ਹੈ ਰੇਖਾ ਗੁਪਤਾ, ਉਹਨਾਂ ਨੇ ਵੀ ਟਵੀਟ ਕੀਤਾ ਆ ਔਰ ਉਹਨਾਂ ਨੇ ਕਿਹਾ ਕਿ ਆਤਿਸ਼ੀ ਜਿਹੜਾ ਵੀਡੀਓ ਮਾਮਲਾ ਆ ਉਹ ਬਿਲਕੁਲ ਸਹੀ ਆ, ਰਿਪੋਰਟ 100% ਸਹੀ ਆ। ਐਫਐਸਐਲ ਦੀ ਰਿਪੋਰਟ ਅਸੀਂ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ ਕਿ ਜਿਵੇਂ ਜਨਤਕ ਹੋ ਗਈ ਆ। ਦਿੱਲੀ ਵਿਧਾਨ ਸਭਾ ਦੇ ਸਪੀਕਰ ਖੁਦ ਇਸ ਰਿਪੋਰਟ ਨੂੰ ਪੜ੍ਹ ਕੇ ਸੁਣਾ ਰਹੇ ਸੀਗੇ ਔਰ ਆਮ ਆਦਮੀ ਪਾਰਟੀ ਦੀ ਜਲੰਧਰ ਦੇ ਜਿਹੜੀ ਜਲੰਧਰ ਦੇ ਵਿੱਚ ਉਹਨਾਂ ਦੀ ਕਹੀਏ ਕਿ ਇੱਕ ਕੇਸ ਦਰਜ ਹੁੰਦਾ ਆ, ਕਿਉਂਕਿ ਸੱਤਾ ਹੈ ਪੰਜਾਬ ਦੇ ਵਿੱਚ, ਔਰ ਫਿਰ ਉਸ ਤੋਂ ਬਾਅਦ ਵਿਧਾਨ ਸਭਾ ਦਿੱਲੀ ਨੇ ਬੜਾ ਸਖਤ ਐਕਸ਼ਨ ਲਿਆ ਸੀਗਾ। ਉਧਰ ਹੁਣ ਦੇਖਿਆ ਜਾਵੇ ਤਾਂ ਦਿੱਲੀ ਵਿਧਾਨ ਸਭਾ ਦੇ ਜਿਹੜੇ ਸਪੀਕਰ ਅਧਿਅਕਸ਼ ਨੇ ਗੁਪਤਾ, ਵਿਜੇਂਦਰ ਗੁਪਤਾ ਜੀ, ਉਹਨਾਂ ਦੇ ਵੱਲੋਂ ਐਫਐਸਐਲ ਦੀ ਰਿਪੋਰਟ ਪੜ੍ਹੀ ਗਈ ਆ। ਉਹਨਾਂ ਨੇ ਕਿਹਾ ਕਿ ਇਹ ਰਿਪੋਰਟ ਬਿਲਕੁਲ ਸਹੀ ਹੈ, ਦਰੁਸਤ ਰਿਪੋਰਟ ਆਈ ਹੈ, ਜੋ ਵੀਡੀਓ ਵਾਇਰਲ ਹੋ ਰਹੀ ਹੈ ਉਸੇ ਤਰੀਕੇ ਆਤਿਸ਼ੀ ਨੇ ਕਿਹਾ। ਆਤਿਸ਼ੀ ਉਹਨੂੰ ਉਸ ਦਿਨ ਤੋਂ ਗਾਇਬ ਹੈ। ਹਾਲਾਂਕਿ ਰੇਖਾ ਗੁਪਤਾ ਜਿਹਨਾਂ ਨੇ ਟਵੀਟ ਕੀਤਾ, ਉਹ ਕਹਿੰਦੇ ਵੀ ਆਪਣੀ ਗਲਤੀ ਮੰਨਣ ਦੀ ਬਜਾਏ ਇਹ ਹੁਣ ਭੱਜਦੇ ਫਿਰਦੇ ਆ, ਬੜੀ ਸ਼ਰਮਨਾਕ ਗੱਲ ਹੈ ਔਰ ਉਸ ਗਲਤੀ ਗੁਰੂਆਂ ਦਾ ਅਪਮਾਨ ਕੀਤਾ ਹੈ। ਉਹ ਕਹਿੰਦੇ ਆ, ਉਹ ਟਵੀਟ ਤੁਹਾਨੂੰ ਦਿਖਾ ਰਿਹਾ ਸਕਰੀਨ ਦੇ ਉੱਤੇ ਚੱਲ ਰਿਹਾ, ਔਰ ਕਹਿੰਦੇ ਆ ਵੀ ਇਹ ਐਫਐਸਐਲ ਦੀ ਰਿਪੋਰਟ ਤਾਂ ਬਿਲਕੁਲ ਸਾਬਤ ਕਰ ਗਈ ਹੈ। ਹਾਲਾਂਕਿ ਹੁਣ 6 ਜਨਵਰੀ ਦਾ ਜਿਹੜਾ ਆ ਇਹ ਇੱਕ ਤਰੀਕੇ ਦੇ ਨਾਲ ਚੱਲਣ ਡਿਆ ਮਾਮਲਾ ਇੱਕ ਬਹੁਤ ਸੰਗੀਨ ਮੁੱਦੇ ਤੱਕ ਚਲਾ ਗਿਆ। ਉਧਰੋਂ ਐਸਜੀਪੀਸੀ ਕਹਿ ਰਹੀ ਆ ਵੀ ਅਸੀਂ ਕਾਨੂੰਨੀ ਲੜਾਈ ਲੜਾਂਗੇ ਕਿਉਂਕਿ ਰਿਪੋਰਟ ਬਿਲਕੁਲ ਸਹੀ ਹੈ। ਆਤਿਸ਼ੀ ਦਾ ਅਜੇ ਤੱਕ ਇਹਦੇ ਉੱਤੇ ਬਿਆਨ ਨਹੀਂ ਆਇਆ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਬਿਆਨ ਨਹੀਂ ਆਇਆ। ਹੁਣ ਸਵਾਲ ਹੈ ਕਿ ਕੀ ਕਰਨਗੇ, ਕਿਸ ਤਰੀਕੇ ਦੇ ਨਾਲ, ਕਿਉਂਕਿ ਆਪਣੀ ਗਲਤੀ ਲਗਾਤਾਰ ਨਹੀਂ ਸੀ ਮੰਨ ਰਹੇ, ਇਹ ਨੱਠ ਰਹੇ ਨੇ ਉਸ ਗਲਤੀ ਤੋਂ। ਹੁਣ ਇਸ ਦੇ ਉੱਤੇ ਐਕਸ਼ਨ ਕੀ ਹੋਏਗਾ, ਮੋਡ ਆਫ ਐਕਸ਼ਨ ਕੀ ਹੋਏਗਾ, ਇਹ ਵੱਡੀ ਗੱਲ ਹੈ। ਫੋਰੈਂਸਿਕ ਸਾਇੰਸ ਦੀ ਤਕਨੀਕ ਜਿਹੜੀ ਆ ਉਹ ਕਹਿੰਦੇ ਵੀ ਠੋਸ ਹੈ ਔਰ ਇਹ ਸਾਰੇ ਤੱਤਾਂ ਨੂੰ ਮੰਨਦੀ ਹੈ। ਬੇਨਕਾਬ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਦੇ ਨੇਤਾ ਜਿਹੜੇ ਨੇ ਉਹ ਜਿਹੜੇ ਸੀਐਮ ਨੇ ਰੇਖਾ ਗੁਪਤਾ ਦਿੱਲੀ ਦੇ, ਉਹ ਲਿਖਦੇ ਆ ਵੀ ਗੁਰੂਆਂ ਦਾ ਅਪਮਾਨ ਕਰਦੇ ਨੇ ਪਰ ਮੁਆਫੀ ਮੰਗਣ ਦੀ ਬਜਾਏ ਉਸ ਤੇ ਲੜਾਈ ਕਰਦੇ ਨੇ, ਕੰਟਰੋਵਰਸੀ ਕਰਦੇ ਨੇ। ਸੋ ਇਸ ਗੱਲ ਦੇ ਉੱਤੇ ਹੁਣ ਬਹਿਸ ਸ਼ੁਰੂ ਹੋ ਗਈ ਹੈ। ਸੋ ਵੱਡੀ ਗੱਲ ਹੈ, ਵੱਡੀ ਰਿਪੋਰਟ ਔਰ ਖੁਲਾਸਾ ਵੀ ਵੱਡਾ ਹੈ, ਕਿਉਂਕਿ ਇਸ ਗੱਲ ਨੂੰ ਕਿਹਾ ਜਾ ਰਿਹਾ ਸੀ, ਕਲੇਮ ਕੀਤਾ ਜਾ ਰਿਹਾ ਸੀਗਾ ਕਿ ਇਹ ਜਿਹੜੀ ਹੈ ਇਹ ਐਡਿਟ ਕੀਤੀ ਗਈ ਹੈ, ਡਾਕਟਰਡ ਕੀਤੀ ਗਈ ਹੈ, ਮੌਰਫ ਕੀਤੀ ਗਈ ਵੀਡੀਓ ਹੈ, ਪਰ ਹੁਣ ਇਸ ਵੀਡੀਓ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਐਫਐਸਐਲ ਦੀ ਰਿਪੋਰਟ ਆ ਗਈ ਹੈ। ਐਫਐਸਐਲ ਦੀ ਰਿਪੋਰਟ ਆਉਣ ਤੋਂ ਬਾਅਦ ਹੁਣ ਆਤਿਸ਼ੀ ਕਿੱਥੇ ਹੈ, ਆਤਿਸ਼ੀ ਦਾ ਮੋਡ ਆਫ ਐਕਸ਼ਨ ਕੀ ਹੋਏਗਾ, ਆਤਿਸ਼ੀ ਇਹਦੇ ਉੱਤੇ ਕੀ ਕਰੇਗੀ, ਵੱਡੇ ਸਵਾਲ ਖੜੇ ਹੁੰਦੇ ਨੇ। ਪਰ ਆਮ ਆਦਮੀ ਪਾਰਟੀ ਦੀ ਲੀਡਰ, ਆਮ ਆਦਮੀ ਪਾਰਟੀ ਹੁਣ ਲੀਡਰ ਆਫ ਆਪੋਜੀਸ਼ਨ ਵੀ ਹੈ ਇਹ ਔਰ ਐਕਸ ਸੀਐਮ ਰਹੇ ਆ ਦਿੱਲੀ ਦੇ, ਪਰ ਐਡਾ ਵੱਡਾ ਹੋਏਗਾ ਬੰਦਾ ਜ਼ਿੰਮੇਵਾਰੀ ਤੋਂ ਭੱਜ ਰਿਹਾ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਫਿਰ ਕਿੱਡਾ ਗਲਤ ਤਰੀਕੇ ਦੇ ਨਾਲ ਉਹ ਚੀਜ਼ਾਂ ਨੂੰ ਪੇਸ਼ ਕਰ ਰਿਹਾ।